ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਦੁਪਹਿਰ ਦਾ ਇੱਕ ਵੱਜ ਕੇ ਇੱਕ ਵੱਜ ਕੇ ਦਸ ਮਿੰਟ ਹੋ ਗਏ, ਸਵਾ ਇੱਕ ਹੀ ਹੋ ਗਿਆ ਆਲਮੋਸਟ। ਤੇ ਮੈਂ ਹੁਣ ਆਪਣਾ ਲੰਚ ਕਰਦੀ ਹਾਂ, ਮੇਰਾ ਲੰਚ ਟਾਈਮ ਹੋ ਗਿਆ ਤੇ ਪਾਣੀ ਲੈ ਕੇ ਆਈ। ਮੈਂ ਕਿਹਾ ਪਹਿਲਾਂ ਪਾਣੀ ਦਾ ਗਲਾਸ ਪੀ ਲਾਂ, ਫਿਰ ਲੰਚ ਕਰਨ ਤੋਂ ਬਾਅਦ ਘੰਟਾ ਪਾਣੀ ਨਹੀਂ ਪੀਤਾ ਜਾਂਦਾ ਹੁੰਦਾ। ਉਹ ਵੀ ਪਿਆਸ ਲੱਗੀ ਪਈ ਸੀ, ਮੈਂ ਥੋੜ੍ਹਾ ਜਿਹਾ ਹੁਣ ਰੈਸਟ ਕਰਕੇ ਹਟੀ ਹਾਂ। ਹੁਣ ਮੈਂ ਆਪਣਾ ਲੰਚ ਕਰਦੀ ਹਾਂ। ਸਵੇਰੇ ਬਣਾਈ ਸੀ ਆਲੂ ਗੋਭੀ ਸਬਜ਼ੀ ਤੇ ਸਵੇਰੇ ਨਾ ਅੱਜ ਖਾਣ ਪਕਾਉਣ ਤੋਂ ਬਿਨਾਂ ਮੈਂ ਕੱਪ ਆਹ ਸੌਰੀ ਪਰਦੇ ਧੋਤੇ ਸੀ, ਕੱਪੜੇ ਨਹੀਂ ਧੋਤੇ। ਕੱਪੜੇ ਵੀ ਮੇਰੀ ਲਾਂਡਰੀ ਬਾਸਕਟ ਭਰੀ ਪਈ ਹੈ, ਸ਼ਾਇਦ ਮੈਂ ਹੁਣ ਸ਼ਾਮ ਨੂੰ ਧੋਵਾਂ ਜੇ ਮੇਰਾ ਟਾਈਮ ਲੱਗੂਗਾ। ਅੱਜ ਮੇਰਾ ਥੋੜ੍ਹਾ ਬਿਜ਼ੀ ਸਕੈਜੂਲ ਆ, ਸਵੇਰੇ ਵੀ ਬਿਜ਼ੀ ਰਿਹਾ, ਸਵੇਰੇ ਪਰਦਿਆਂ 'ਚ ਬਿਜ਼ੀ ਰਿਹਾ। ਪਰਦਿਆਂ ਦੇ ਮੈਂ ਤਿੰਨ ਸਾਈਕਲ ਲਗਾਏ ਫੁੱਲੀ ਮਸ਼ੀਨ ਵਿੱਚ। ਇੱਧਰ ਬੈੱਡ 'ਤੇ ਹੁਣ ਮੈਂ ਸਾਰੇ ਪਰਦੇ ਤੈਅ ਲਗਾ ਕੇ ਚਿਣ ਕੇ ਰੱਖੇ ਪਏ ਨੇ, ਕਿਉਂਕਿ ਕੱਲ੍ਹ ਨਾ ਅਸੀਂ ਮੰਮੀ ਕੋਲੋਂ ਉੱਥੋਂ ਪਰਦੇ ਚੱਕ ਲਏ ਸੀ, ਉਤਾਰ ਲਏ ਸੀਗੇ। ਤੇ ਮੈਂ ਕਿਹਾ ਚਲੋ ਮੈਂ ਫੁੱਲੀ ਮਸ਼ੀਨ 'ਚ ਧੋ ਦੂੰਗੀ, ਥੋੜ੍ਹੇ ਸੌਖੇ ਧੋਤੇ ਜਾਂਦੇ, ਨਹੀਂ ਤਾਂ ਫਿਰ ਪਰਦੇ ਪਤਾ ਹੀ ਫਿਰ ਧੋਣੇ ਕਿੰਨੇ ਮੁਸ਼ਕਲ ਹੁੰਦੇ ਨੇ। ਉਹ ਮੈਂ ਸਵੇਰੇ ਹੀ ਸਾਰੇ ਵਾਸ਼ ਕਰਤੇ ਪਰਦੇ, ਸੁੱਕ ਚੁੱਕੇ ਨੇ, ਕੱਪ ਆਹ ਤੈਅ ਕਰਕੇ ਬੈੱਡ 'ਤੇ ਰੱਖਤੇ। ਤੇ ਮੈਂ ਆਪਣੇ ਦੋ ਰੂਮਸ 'ਤੇ ਵੀ ਪਰਦੇ ਧੋਤੇ, ਉੱਧਰ ਪਿਛਲੇ ਰੂਮ ਦੇ ਦੋ, ਮੇਰੇ ਵਾਲੇ ਰੂਮ ਦੇ ਨਹੀਂ, ਦੂਸਰੇ ਰੂਮ ਦੇ ਮੈਂ ਦੋ ਰੂਮਸ 'ਤੇ ਪਰਦੇ ਧੋਤੇ। ਤੇ ਇਸ ਤੋਂ ਬਿਨਾਂ ਅੱਜ ਮੇਰਾ ਰੂਟੀਨ ਇਹ ਆ ਕਿ ਸ਼ਾਮ ਨੂੰ ਆਊਗੀ ਹੈਲਪਰ, ਸਾਢੇ ਕੁ ਤਿੰਨ ਵਜੇ ਮੈਂ ਉਹਨੂੰ ਕਿਹਾ ਆ ਜੀ। ਤੇ ਉਹ ਤੋਂ ਮੈਂ ਦੋ ਰੂਮਸ ਕਲੀਨ ਕਰਾਉਣ ਦਾ ਸੋਚ ਰਹੀ ਹਾਂ ਨੀਚੇ ਵੀ, ਉਹ ਉਹ ਦੋਨੇ ਰੂਮਸ 'ਤੇ ਮੈਂ ਪਰਦੇ ਵੀ ਵਾਸ਼ ਕਰਤੇ, ਗੱਦੇ ਵੀ ਸਾਫ਼ ਕਰਤੇ। ਬਸ ਕੰਧਾਂ 'ਤੇ ਥੋੜ੍ਹਾ ਬਹੁਤਾ ਝਾੜ ਝਾੜੀ ਕਰ ਦੂਗੀ, ਪੱਖਾ ਸਾਫ਼ ਕਰ ਦੂਗੀ, ਖਿੜਕੀਆਂ ਚਲੋ ਫਿਰ ਅਗਲੀ ਵਾਰ ਰੂਟੀਨ 'ਚ ਹੁੰਦੀ ਹੀ ਰਹਿੰਦੀ ਨੇ ਖਿੜਕੀਆਂ, ਨਹੀਂ ਜ਼ਰੂਰੀ ਨਹੀਂ ਮੈਂ ਅੱਜ ਹੀ ਕਰਾਉਣੀ ਨੂੰ, ਮੈਂ ਫੇਰ ਕਦੇ ਇਕੱਠੀਆਂ ਵਿੰਡੋਜ਼ ਹੋ ਜਾਣਗੀਆਂ ਸਾਫ਼। ਉੱਪਰ ਵਾਲੀ ਲੌਬੀ ਚੜਵਾਉਂਗੀ ਉਹ ਬਸ ਜਿ ਜਿਹੜੀ ਰੂਮਸ 'ਤੇ ਮੈਂ ਪਰਦੇ ਧੋਤੇ ਅਤੇ ਗੱਦੇ ਸਾਫ਼ ਕਰਤੇ, ਉਹ ਰੂਮਸ ਦੀ ਫਿਰ cleaning ਅੱਜ ਫਾਈਨਲ ਹੋ ਜੂਗੀ। ਫਿਰ ਰਾਤ ਨੂੰ ਜਾਂ ਸਵੇਰੇ ਕੱਲ੍ਹ ਨੂੰ ਮੈਂ ਪਰਦੇ ਵਗੈਰਾ ਉਹਦੇ ਲਗਵਾ ਦੂੰਗੀ ਅਤੇ ਐਟਲੀਸਟ ਕੁਛ ਤਾਂ ਫਾਈਨਲਾਈਜ਼ ਹੋਊਗਾ, ਐਂ ਹੋਊਗਾ ਵੀ ਹਾਂ ਕੁਛ ਤਾਂ ਕੰਮ ਨਿਬੜਿਆ। ਅਤੇ ਉਸ ਤੋਂ ਬਾਅਦ ਫਿਰ ਅਗਲੇ ਰੂਮਸ ਦੇ ਸਾਫ਼ ਸਫਾਈ ਸ਼ੁਰੂ ਕਰਦੇ ਹਾਂ, ਗੱਦਿਆਂ ਦੀ, ਪਰਦਿਆਂ ਦੀ। ਇਸ ਤਰ੍ਹਾਂ ਤਾਂ ਕੁਛ ਕੰਮ ਚੱਲ ਰਿਹਾ ਘਰੇ ਬਸ। ਸਵੇਰੇ ਮੈਂ ਪਰਦੇ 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 ਇੱਕ ਲੋਡ ਕੱਢ ਲਿਆ, ਇੱਕ ਹੋਰ ਪਾਤਾ, ਇੱਕ ਲੋਡ ਕੱਢ ਕੇ ਸੁੱਕਣਾ ਪਾਤਾ, ਇੱਕ ਹੋਰ ਪਾਤਾ, ਬਸ ਐਂ ਚੱਲ ਰਿਹਾ ਸੀ। ਦੁਪਹਿਰੇ ਬਾਰਾਂ ਵਜੇ ਤੱਕ ਪਰਦੇ ਧੋਤੇ ਗਏ ਨੇ ਸਾਰੇ, ਕੰਪਲੀਟ ਹੋਏ ਤਿੰਨ ਸਰਕਲ, ਯਾਨੀ ਸੁਕਾ ਸਕੂ ਕੇ ਮੈਂ ਬਾਰਾਂ ਵਜੇ ਵਿਹਲੀ ਹੋਈ ਹਾਂ ਪਰਦੇ ਰੱਖ ਕੇ। ਫਿਰ ਮੇਰੀ ਆਦਤ ਵੀ ਨਹੀਂ ਵੀ ਬੈੱਡ 'ਤੇ ਮੈਂ ਐਂ ਸੁੱਟਦਾ, ਫਿਰ ਉਹ ਮੈਨੂੰ ਐਂ ਲੱਗਦਾ ਵੀ ਪਿਆਂ 'ਚ ਵੀ ਬਹੁਤ ਵਲ ਜੇ ਪੈ ਜਾਣਗੇ, ਪਰਦੇ ਟੰਗੇ ਬੁਰੇ ਲੱਗਣਗੇ ਬਣ ਬਣਾਈ ਵਾਲੇ। ਅਤੇ ਫਿਰ ਮੈਂ ਨਾਲ ਦੀ ਨਾਲ ਤੈਅ ਕਰਕੇ ਰੱਖ ਲੈਂਦੀ ਹੁੰਦੀ ਹਾਂ। ਸੋ ਹੁਣ ਪਾਣੀ ਪੀ ਲਈਏ ਅਤੇ ਉਸ ਤੋਂ ਬਾਅਦ ਫਿਰ ਮੈਂ ਕਰਦੀ ਹਾਂ ਲੰਚ। ਇੱਧਰ ਪਏ ਨੇ ਕਰਟਨਸ ਵਾਸ਼ ਕੀਤੇ ਅਤੇ ਤੈਅ ਕਰਕੇ ਰੱਖੇ ਪਏ ਨੇ ਮੈਂ ਅਲੱਗ-ਅਲੱਗ ਕਰਕੇ। ਬਸ ਆਹ ਥੋੜ੍ਹਾ ਡਾਰਕ ਆ ਕੌਫੀ ਵਾਲੇ ਕਰਟਨਸ, ਇਹ ਇੱਧਰ ਮੈਂ ਨੀਚੋਂ ਆਪਣੇ ਰੂਮਸ 'ਚ ਇੱਧਰ ਪਿੱਛੋਂ ਉਤਾਰੇ ਨੇ ਅਤੇ ਉਹ ਦੂਸਰੇ ਮੰਮੀ ਦੇ ਕਰਟਨਸ ਨੇ, ਉਹ ਵੀ ਮੈਂ ਵਾਸ਼ ਕਰਕੇ ਤੈਅ ਕਰਕੇ ਰੱਖੇ ਪਏ ਨੇ। ਇਸ ਤਰ੍ਹਾਂ ਕੁਛ ਅੱਜ ਸਵੇਰੇ ਮੈਂ ਕਰਟਨਸ ਦਾ ਹੀ ਕੰਮ ਖਤਮ ਕੀਤਾ। ਫਿਰ ਐਂ ਹੁੰਦਾ ਵੀ ਚਲੋ ਇਹ ਕੰਮ ਧੁੱਪੇ ਸੁੱਕ ਵੀ ਜਾਂਦੇ ਹੁੰਦੇ ਨੇ ਅਤੇ ਕਾਫੀ ਜ਼ਿਆਦਾ ਵੀ ਸੀਗੇ, ਇੱਕ ਅੱਧਾ ਲੋਡ ਹੋਵੇ ਬੰਦਾ ਚਲੋ ਸ਼ਾਮ ਨੂੰ ਵੀ ਧੋ ਲੈਂਦਾ। ਫਿਰ ਸ਼ਾਮ ਨੂੰ ਮੈਨੂੰ ਆਏਂ ਸੀ ਮੈਂ ਲਾਂਡਰੀ ਵਾਲੇ ਆਪਣੇ ਕੱਪੜੇ ਧੋਊਂਗੀ, ਉਹ ਵੀ ਹਾਲੇ ਪੱਕਾ ਨਹੀਂ ਪਤਾ, ਫਾਈਨਲ ਨਹੀਂ, ਪਹਿਲਾਂ ਹੈਲਪਰ ਆਊਗੀ, ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ, ਨਹੀਂ ਫਿਰ ਕੱਲ੍ਹ ਨੂੰ ਅਰਲੀ ਧੋ ਲੂੰਗੀ। ਅੱਜ ਕਰਟਨਸ ਦਾ ਕੰਮ ਮੈਂ ਖਤਮ ਕਰਤਾ।
ਹੁਣ ਕਰਦੇ ਆਪਾਂ ਆਪਣਾ ਲੰਚ। ਹੋ ਗਿਆ ਲੰਚ ਟਾਈਮ। ਅੱਜ ਬਣਾਈ ਸੀ ਆਲੂ ਗੋਭੀ ਦੀ ਫਸਟ ਸਬਜ਼ੀ। ਇਸ ਤੋਂ ਬਾਅਦ ਆਲੂ ਗੋਭੀ ਹੀ ਚੱਲਿਆ ਕਰੂਗੀ, ਸਰਦੀ ਸਰਦੀ ਗੋਭੀ ਚੱਲਣੀ ਹੈ। ਹੁਣ ਆਪਾਂ ਕਰਦੇ ਆਪਣਾ ਲੰਚ।
ਸਾਢੇ ਤਿੰਨ ਵਜੇ ਦਾ ਟਾਈਮ ਸੀ ਹੁਣ ਤੇ ਹੈਲਪਰ ਆ ਚੁੱਕੀ ਸੀ, ਆ ਕੇ ਲੱਗ ਗਈ ਸੀ ਆਪਣੇ ਕੰਮ ਤੇ। ਇਹਦੇ ਆਉਣ ਤੋਂ ਪਹਿਲਾਂ ਮੈਂ ਵੀ ਆਪਣੀ ਚਾਹ ਵਗੈਰਾ ਪੀ ਕੇ ਰੈਡੀ ਹੋ ਗਈ ਸੀ ਵੀ ਚਾਹ ਚੂ ਪੀ ਲਈਏ, ਕੰਡੇ ਤੇ ਹੋ ਜਾਈਏ, ਫਿਰ ਚਲੋ ਕੰਮ ਕਰਨਾ ਹੋਊਗਾ। ਹੁਣ ਤਾਂ ਹੈਲਪਰ ਤੋਂ ਮੈਂ ਕਰਵਾਇਆ ਜ਼ਿਆਦੇ। ਕੰਧਾਂ ਤੋਂ ਡਸਟ ਸੀ, ਉਹ ਮੈਨੂੰ ਮੈਂ ਕਿਹਾ ਝਾੜੂ ਨਾਲ ਅੱਛੀ ਤਰ੍ਹਾਂ ਸਾਰੇ ਕੰਧਾਂ ਤੇ ਮਾਰ ਦੇ ਤੇ ਉੱਪਰ ਛੱਤ ਤੇ ਕਿਤੇ ਨਿੱਕੇ ਮੋਟੇ ਕੋਈ ਜਾਲੇ ਹੈਗੇ ਨੇ, ਉਹ ਸਾਫ਼ ਹੋ ਜਾਣਗੇ। ਵੈਸੇ ਬਹੁਤ ਜ਼ਿਆਦਾ ਗੰਦਾ ਤਾਂ ਹੈ ਨਹੀਂ ਸੀ ਇਹ ਰੂਮ, ਤਾਂ ਬਿਲਕੁਲ ਵੀ ਗੰਦਾ ਨਹੀਂ ਹੁੰਦਾ। ਇੱਕ ਅਸੀਂ ਯੂਸ ਨਹੀਂ ਕਰਦੇ ਰੂਮ, ਇੱਕ ਹੀ ਰੂਮ ਆ ਗਿਆ ਪਿੱਛੇ ਕਾਰਨਰ ਤੇ, ਇੱਕ ਇਹਦੀ ਵਿੰਡੋਜ਼ ਵਗੈਰਾ ਬੰਦ ਹੁੰਦੀਆਂ ਨੇ, ਕਿਤੋਂ ਵੀ ਡਸਟ ਨਹੀਂ ਪੈਂਦੀ ਇਹ ਰੂਮ ਵਿੱਚ। ਹਾਂ, ਕੁਛ ਦਿਨਾਂ ਬਾਅਦ ਹੁੰਦਾ ਮਾੜੀ ਮੋਟੀ ਡਸਟ ਆ ਜਾਂਦੀ, ਉਦੋਂ ਜਦ ਡਸਟਿੰਗ ਹੋ ਜਾਂਦੀ ਹੈ। ਤੇ ਉੱਪਰ ਕੰਧਾਂ ਤੇ ਛੱਤ ਤੇ ਅੱਛੀ ਤਰ੍ਹਾਂ ਸਫਾਈ ਕਰਤੀ ਸੀ ਇਹਨੇ, ਜਾਲੇ ਵਗੈਰਾ ਕਿ ਥੋੜ੍ਹੇ ਬਹੁਤੇ ਕਿਤੇ ਹੈਗੇ ਸੀਗੇ, ਚਲੋ ਸਾਫ਼ ਹੋ ਗਏ ਸੀਗੇ। ਹੈਲਪਰ ਵੀ ਇਹੀ ਕਹਿ ਰਹੀ ਸੀ, ਕਹਿੰਦੀ ਗੰਦਾ ਤਾਂ ਹੈ ਨਹੀਂ, ਕੁਛ ਨਹੀਂ ਹੈਗਾ, ਕਹਿੰਦੀ ਕੁਛ ਨਹੀਂ ਹੈਗਾ ਸਾਫ਼ ਕਰਨ ਨੂੰ। ਮੈਂ ਕਿਹਾ ਬਸ ਉਹੀ ਆਪ ਨੂੰ ਇੱਕ ਅੰਦਰੋਂ ਨਾ ਰੀਸ ਜਿਹੀ ਨਹੀਂ ਹੁੰਦੀ ਇੱਕ ਵੀ ਚਲੋ ਦੀਵਾਲੀ ਆ ਗਈ, ਸਫਾਈ ਕਰ ਲਈ, ਸਫਾਈ ਕਰ ਲਈ, ਉਹ ਚੀਜ਼ ਆਪ ਨੂੰ ਹੋ ਰਿਹਾ ਸੀ ਵੀ ਚਲੋ ਸਫਾਈ ਕਰ ਲਈਏ, ਤਸੱਲੀ ਜਿਹੀ ਹੋ ਜੂ ਮਨ ਨੂੰ ਕਿ ਹਾਂ ਡੀਪ cleaning ਹੋ ਗਈ। ਤੇ ਹੈਲਪਰ ਮੈਂ ਕਿਹਾ ਪੱਖਾ ਸਾਫ਼ ਕਰ ਦੇ, ਤੇ ਮੈਂ ਬੈੱਡ ਦੀ ਜਿਹੜੀ ਪਿੱਛੇ ਬੈਕ ਸੀ, ਲੈਦਰ ਸੀ ਲੱਗਿਆ ਹੋਇਆ, ਉਹਨੂੰ ਮੈਂ ਕੌਲੀ ਨਾਲ ਅੱਛੀ ਤਰ੍ਹਾਂ ਮੈਂ ਕਿਹਾ ਸਾਫ਼ ਕਰਦਾ ਨਹੀਂ। ਹੁਣ ਗੱਦੇ ਵੀ ਚੱਕੇ ਹੋਏ ਸੀ ਤੇ ਕਲੀਨ ਕਰਨਾ ਵੀ ਈਜ਼ੀ ਸੀ, ਅੱਛੀ ਤਰ੍ਹਾਂ ਕਲੀਨ ਵੀ ਹੋ ਜੂ ਪਿੱਛੋਂ ਲੈਦਰ ਜਿਹੜਾ ਲੱਗਿਆ ਹੋਇਆ। ਤੇ ਪੱਖੇ ਤੇ ਵੀ ਹੈਲਪਰ ਕਹਿ ਰਹੇ ਸੀ, ਕਹਿੰਦੇ ਕੁਛ ਨਹੀਂ, ਕਹਿੰਦੀ ਸਾਫ਼ ਪਿਆ। ਮੈਂ ਕਿਹਾ ਤਾਂ ਮੈਂ ਸਾਫ਼ ਕਰਦੀ ਰਹਿੰਦੀ ਹਾਂ, ਮੈਂ ਪੱਖੇ ਹਰ ਮਹੀਨੇ ਸਾਫ਼ ਕਰਦੀ ਹਾਂ, ਹਰ ਮਹੀਨੇ ਪੱਖੇ ਜਿੰਨੇ ਵੀ ਸਾਡੇ ਘਰੇ ਲੱਗੇ ਹੋਏ ਨੇ ਵਾਰੀ ਵਾਰੀ ਕਰਕੇ ਮੈਂ ਸਾਰੇ ਕਰਦੀ ਹੁੰਦੀ ਹਾਂ। ਪੰਦਰਾਂ ਦਿਨਾਂ ਤੋਂ ਕੁਛ ਤਿੰਨ ਚਾਰ ਕਰ ਲਏ, ਫਿਰ ਪੰਦਰਾਂ ਦਿਨਾਂ ਤੋਂ ਫਿਰ ਕੁਛ ਤਿੰਨ ਚਾਰ ਪੱਖੇ ਕਰ ਲਏ, ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕਰਕੇ ਹੋ ਜਾਂਦੇ ਨੇ। ਜੇ ਆਪਾਂ ਇਕੱਠੇ ਹੀ ਕਰੀਏ ਵੀ ਇੱਕ ਦਿਨ 'ਚ ਹੀ ਮੈਂ ਸਾਰੇ ਪੱਖੇ ਪੱਖੇ ਕਰਨੇ ਨੇ, ਨਹੀਂ, ਥੋੜ੍ਹਾ ਥੋੜ੍ਹਾ ਕਰਕੇ ਕਰ ਲੈਂਦੀ ਹਾਂ। ਪੰਦਰਾਂ ਦਿਨਾਂ ਬਾਅਦ ਕੁਛ ਰੂਮਸ 'ਤੇ ਕਰ ਦਿੰਦੀ ਹਾਂ, ਪੰਦਰਾਂ ਦਿਨਾਂ ਬਾਅਦ ਫਿਰ ਕੁਛ ਰੂਮਸ 'ਤੇ ਹੋ ਜਾਂਦੇ ਨੇ। ਜਾਂ ਜਦੋਂ ਹੁੰਦਾ ਵੀ ਘੋੜੀ ਚੱਕੀ ਆ, ਹੁਣ ਜਿਹੜੇ ਘੋੜੀ ਨੂੰ ਲਗਾ ਕੇ ਆਉਣਗੇ ਉਦੋਂ ਫਿਰ ਦੇਖ ਲਈਦਾ ਨਾ, ਜਿਵੇਂ ਵੀ ਠੀਕ ਲੱਗਦਾ। ਬਸ ਹੁਣ ਬੈੱਡ 'ਤੇ ਮੈਂ ਗਿੱਲਾ ਕੱਪੜਾ ਮਰਵਾ ਲਿਆ ਹੈਲਪਰ ਤੋਂ, ਮੈਂ ਕਿਹਾ ਗਿੱਲਾ ਕੱਪੜਾ ਵੀ ਬੈੱਡ 'ਤੇ ਮਾਰ ਦੇ, ਕੋਈ ਡਸਟ ਵਗੈਰਾ ਉੱਪਰੋਂ ਗਿਰੀ ਆ ਹੁਣ ਤਾਂ ਸਫਾਈ ਹੋ ਜੂ। ਫਿਰ ਗੱਦੇ ਰੋਜ਼ ਰੋਜ਼ ਚੱਕੇ ਨਹੀਂ ਜਾਂਦੇ ਹੈਗੇ, ਇਹ ਰੂਮ ਦੇ ਤਾਂ ਬਿਲਕੁਲ ਚੱਕੇ ਨਹੀਂ ਜਾਂਦੇ। ਇੱਕ ਰੂਮ 'ਚ ਇੱਕ ਰੂਮ ਯੂਜ਼ 'ਚ ਨਹੀਂ ਆਉਂਦਾ, ਇੱਕ ਗੱਦੇ ਵੈਸੇ ਭਾਰੀ ਨੇ, ਇਹ ਤਾਂ ਬਿਲਕੁਲ ਹੀ ਨਹੀਂ ਮੈਂ ਚੱਕ ਸਕਦੀ। ਵੀ ਕੱਪੜਾ ਤੋਂ ਬੈੱਡ 'ਤੇ ਮਾਰ ਦੇ, ਕੋਈ ਡਸਟ ਵਗੈਰਾ ਹੋਊਗੀ ਤੇ ਕੱਪੜੇ ਨਾਲ ਲੱਗ ਕੇ ਸਾਫ਼ ਹੋ ਜੂਗੀ। ਤੇ ਉਸ ਤੋਂ ਬਾਅਦ ਗੱਦੇ ਸੀ ਸੁਕਾਏ ਪਈ ਸੀ, ਕਵਰ ਧੋਤੇ ਪਈ ਸੀ। ਫਿਰ ਮੈਂ ਹੈਲਪਰ ਨੂੰ ਕਿਹਾ ਮੇਰੇ ਨਾਲ ਇਹ ਵੀ ਰਖਵਾ ਦੇ ਤੇ ਕਵਰ ਵੀ ਨਾਲ ਲਾ ਕੇ ਚੜਵਾ ਦੇ, ਮੈਨੂੰ ਇਹ ਵੀ ਸੌਖਾ ਹੋ ਜਾਊਗਾ। ਮੈਂ ਕੋਸ਼ਿਸ਼ ਕਰ ਰਹੀ ਸੀ ਕਿ ਜਿਹੜਾ ਕੰਮ ਮੈਨੂੰ ਇਕੱਲੀ ਨੂੰ ਕਰਨਾ ਔਖਾ ਲੱਗਦਾ ਜਾਂ ਜਿਹਦੇ ਵਿੱਚ ਮੈਨੂੰ ਕਿਸੇ ਦੀ ਹੈਲਪ ਚਾਹੀਦੀ ਵੀ ਉਹ ਕੰਮ ਮੈਂ ਕਰਵਾ ਲਾਂ। ਜਿਹੜਾ ਕੰਮ ਮੈਨੂੰ ਆਏਂ ਸੀ ਮੈਂ ਆਪ ਤੋਂ ਕਰ ਲੂੰਗੀ, ਉਹ ਮੈਂ ਛੁਡਵਾ ਲਿਆ। ਜਿਵੇਂ ਮੈਂ ਗ ਉੱਪਰ ਗੱਦਿਆਂ ਦੇ ਬੈੱਡ ਸ਼ੀਟਸ ਵਗੈਰਾ ਨਹੀਂ ਵਿਛਵਾਈਆਂ, ਉਹ ਕਹਿ ਮੈਂ ਇਹਨੂੰ ਕਹਿ ਤਾ ਸੀ, ਮੈਂ ਕਿਹਾ ਮੈਂ ਆਪ ਹੀ ਕਰ ਲੂੰ ਬਾਅਦ ਵਿੱਚ। ਅਤੇ ਜਿਵੇਂ ਡਸਟਿੰਗ ਨਹੀਂ ਮੈਂ ਰੂਮਸ ਦੀ ਕਰਵਾਈ, ਜਿਵੇਂ ਸਾਈਡ ਟੇਬਲਸ ਦੀ ਡਸਟਿੰਗ ਹੋ ਗਈ, ਉਹ ਵੀ ਮੈਂ ਕਹਿ ਤਾ ਸੀ, ਮੈਂ ਕਿਹਾ ਮੈਂ ਆਪ ਹੀ ਕਰ ਲੂੰਗੀ, ਡਸਟਿੰਗ ਦੀ ਕੋਈ ਵੱਡੀ ਗੱਲ ਨਹੀਂ। ਬਸ ਜਿਹੜਾ ਕੰਮ ਮੈਨੂੰ ਔਖਾ ਲੱਗਦਾ ਮੈਂ ਉਹ ਉਹ ਕਰਵਾਇਆ। ਇਹ ਤੋਂ ਮੈਨੂੰ ਉਹ ਆਦਤ ਨਹੀਂ ਵੀ ਜੇ ਕਿਸੇ ਨੇ ਕੰਮ ਨੂੰ ਹਾਂ ਕਰਤੀ, ਆਪਣੇ ਨਾਲ ਕੋਈ ਹੈਲਪ ਕਰਾ ਰਿਹਾ, ਵੀ ਮੈਂ ਉਹਦਾ ਚੰਮ ਹੀ ਖਾ ਜਾ, ਮੈਨੂੰ ਉਹ ਆਦਤ ਹੈ ਨਹੀਂ ਗੀ ਵੀ ਇੰਨਾ ਵੀ ਕਿਸੇ ਦਾ ਲਾਹਾ ਕੀ ਲੈਣਾ ਗਾ। ਜਿਹੜਾ ਕੰਮ ਆ ਚਲੋ ਆਪ ਕਰ ਸਕਦੇ ਹਾਂ, ਫਿਰ ਉਹ ਆਪ ਵੀ ਕਰ ਲੈਣਾ ਚਾਹੀਦਾ।
ਤੇ ਗੱਦਿਆਂ ਦੀ ਹੋ ਗਈ ਸੈਟਿੰਗ, ਕਵਰ ਵਗੈਰਾ ਚੜਵਾ ਲਏ ਸੀ। ਗੱਦਿਆਂ ਦੇ ਕਵਰ ਨਾ ਅਸੀਂ ਪੁਰਾਣੀਆਂ ਬੈੱਡ ਸ਼ੀਟਸ ਤੋਂ ਬਣਾਏ ਹੋਏ ਨੇ, ਦੋ ਤਰ੍ਹਾਂ ਦੀਆਂ ਬੈੱਡ ਸ਼ੀਟ ਸੀਗੀਆਂ ਤੇ ਉਵੇਂ ਫਿਰ ਬੈੱਡ ਸ਼ੀਟਸ ਤੋਂ ਬਣੇ ਹੋਏ ਨੇਗੇ। ਤੇ ਬਾਕੀ ਠੀਕ ਆ, ਹਜੇ ਚੱਲ ਰਹੇ ਨੇ, ਕਦੇ ਟਾਈਮ ਮਿਲਿਆ ਠੀਕ ਲੱਗਿਆ ਚੇਂਜ ਕਰ ਲਾਂਗੇ। ਇੱਕ ਰੂਮ ਦੀ cleaning ਤੋਂ ਬਾਅਦ ਹੁਣ ਹੈਲਪਰ ਆ ਗਈ ਸੀ ਦੂਜੀ ਰੂਮ ਵਿੱਚ ਤੇ ਇਹ ਰੂਮ ਦੀ ਸਫਾਈ ਵੀ ਹੋ ਗਈ, ਪੱਖਾ ਸਾਫ਼ ਹੋ ਗਿਆ। ਥੋੜਾ ਬਹੁਤਾ ਹੈਗਾ ਸੀ, ਇੰਨਾ ਗੰਦਗੀ ਹੈ ਹੀ ਨਹੀਂ ਸੀ। ਹੈਲਪਰ ਵੀ ਕਹਿ ਰਹੀ ਸੀ, ਕਹਿੰਦੇ ਕੁਝ ਨਹੀਂ ਹੈਗਾ, ਸਾਫ਼ ਹੈ ਸਾਫ਼ ਹੈ। ਤੇ ਉੱਪਰ ਲੌਬੀ 'ਚ ਆ ਗਏ ਸੀ, ਫਿਰ ਉੱਪਰ ਵਾਲੀ ਵੀ ਲੌਬੀ ਹੀ ਦੇ ਜਾਲੇ ਥੋੜੇ ਬਹੁਤ ਹੈਗੇ ਸੀਗੇ, ਜਿੰਨਾ ਕੁ ਹੈਗਾ ਸਫਾਈ ਕਰਨ ਵਾਲਾ ਉਹ ਕਰ ਰਹੇ ਆਂਗੇ। ਕੰਧਾਂ ਅੱਛੀ ਤਰ੍ਹਾਂ ਸਾਫ਼ ਹੋ ਜਾਣਗੀਆਂ, ਕਿਤੇ ਜਾਲਾ ਹੈਗਾ ਉਹ ਸਾਫ਼ ਹੋ ਜਾਊਗਾ। ਇਹ ਹੁੰਦਾ ਵੀ ਡਸਟ ਵਗੈਰਾ 'ਚ ਲੱਗੀ ਕਿਤੇ ਤਾਂ ਝਾੜੂ ਨਾਲ ਜਾਂ ਕੱਪੜੇ ਨਾਲ, ਡਸਟਰ ਨਾਲ ਚਲੋ ਸਾਫ਼ ਹੋ ਜਾਂਦੀ ਹੁੰਦੀ ਹੈਗੀ। ਤੇ ਨਾਲ ਥੋੜ੍ਹਾ ਬਹੁਤਾ ਜਿੱਥੇ ਕੋਈ ਮੈਨੂੰ ਲੱਗਦਾ ਸੀ ਠੀਕ, ਮੈਂ ਵਿੱਚ ਹੱਥ ਪੱਲਾ ਮਾਰੀ ਜਾਂਦੀ ਸੀਗੀ। ਇੱਦਾਂ ਚਲੋ ਦੋ ਜਣਿਆਂ ਨਾਲ ਨਾ ਕੰਮ ਕਰਨਾ ਵੀ ਸੌਖਾ ਹੋ ਜਾਂਦਾ, ਕੰਮ ਹੋ ਵੀ ਜਾਂਦਾ ਤੇ ਆਪਣੀ ਹਿੰਮਤ ਜਿਹੀ ਵੀ ਆਪਣੇ 'ਚ ਆ ਜਾਂਦੀ ਹੈ, ਆਪਾਂ ਨੂੰ ਹਿੰਮਤ ਹੀ ਮਿਲ ਜਾਂਦੀ ਕੰਮ ਕਰਨ ਦੀ। ਨਹੀਂ ਇਕੱਲੇ ਨੂੰ ਐਂ ਜਿਹੀ ਲੱਗਦਾ ਕੰਮ ਤੋਂ ਹੀ ਆਪਾਂ ਘਬਰਾ ਜਾਂਦੇ ਵੀ ਇੰਨਾ ਕੰਮ ਮੈਂ ਕਿਵੇਂ ਕਰੂੰਗੀ। ਤੇ ਹੁਣ ਨਾ ਅੰਦਰ ਵਾਲੇ ਜਿਹੜਾ ਵਾਸ਼ਰੂਮ ਆ ਉੱਪਰ, ਇਹਦਾ ਮੈਂ ਐਗਜ਼ੌਸਟ ਫੈਨ ਉਤਾਰ ਲਿਆ ਸੀ, ਬਹੁਤ ਬਹੁਤ ਜ਼ਿਆਦਾ ਗੰਦਾ ਸੀਗਾ ਐਗਜ਼ੌਸਟ ਫੈਨ, ਅੱਜ ਮੈਂ ਉਤਾਰ ਲਿਆ। ਮੈਂ ਦਿਮਾਗ ਕੰਮ ਜਿਹਾ ਬਸ ਲੈ ਕੇ ਨਾ ਕਵੇਂ ਨਾ ਕਵੇਂ ਜੁਗਾੜ ਜਿਹਾ ਲਾ ਕੇ ਮੈਂ ਕਿਹਾ ਚੱਲ ਖੋਲ ਕੇ ਦੇਖਦੇ ਹਾਂ, ਖੁੱਲ ਗਿਆ। ਤੇ ਇਹਨੂੰ ਉਤਾਰ ਤਾਂ ਮੈਂ ਲਿਆ ਸੀ, ਵਾਸ਼ ਵੀ ਕਰਤਾ ਤੇ ਵਾਸ਼ ਵਧੀਆ ਹੋ ਗਿਆ, ਸਾਫ਼ ਹੋ ਗਿਆ ਉਤਾਰ ਕੇ। ਊਂ ਲੱਗਿਆ ਲਗਾਇਆ ਨਾ ਅੱਛੀ ਤਰ੍ਹਾਂ ਸਾਫ਼ ਨਹੀਂ ਹੁੰਦਾ, ਪਰ ਮੇਰੇ ਤੋਂ ਵਾਪਸ ਇਹ ਫਿਕਸ ਨਹੀਂ ਹੋਇਆ ਹੈਗਾ। ਜਿਵੇਂ ਉਤਾਰ ਤਾਂ ਮੈਂ ਲਿਆ ਪਰ ਫਿਕਸ ਨਹੀਂ ਹੋਇਆ। ਫਿਰ ਮੈਂ ਕਿਹਾ ਚਲੋ ਉਹ ਮੈਂ ਛੱਡਤਾ, ਮੈਂ ਕਿਹਾ ਚੱਲ ਕੋਈ ਦਵਿੰਦਰ ਆ ਕੇ ਕੱਸ ਜਾਣਗੇ, ਬਸ ਉਹ ਕੱਸਿਆ ਹੀ ਨਹੀਂ ਗਿਆ, ਨੱਟ ਦੀ ਸੈਟਿੰਗ ਵੀ ਸਹੀ ਆਈ ਹੈਗੀ, ਵੈਸੇ ਹੈ ਤਾਂ ਸੌਖਾ ਹੀ ਹੈ ਪਰ ਕੱਸਿਆ ਪਤਾ ਨਹੀਂ ਕਿਉਂ ਨਹੀਂ ਗਿਆ। ਵਾਸ਼ ਕਰਤਾ ਮੈਂ ਐਗਜ਼ੌਸਟ ਫੈਨ ਤੇ ਹੈਲਪਰ ਨੇ ਅੰਦਰੋਂ ਬਾਥਰੂਮ ਵੀ ਸਾਰਾ ਝਾੜ ਚੜਾਈ ਕਰਤੀ। ਜਿਹੜਾ ਉੱਪਰ ਐਗਜ਼ੌਸਟ ਫੈਨ ਵਾਲਾ ਉਹ ਫਰੇਮ ਜਿਹਾ ਸੀ ਵਿੱਚ, ਉਹ ਵੀ ਅੱਛੀ ਤਰ੍ਹਾਂ ਕਲੀਨ ਹੋ ਗਿਆ। ਜਦੋਂ ਵਿੱਚੋਂ ਪੱਖਾ ਜਿਹਾ ਨਿਕਲ ਗਿਆ ਨਾ ਤੇ ਫਰੇਮ ਬਹੁਤ ਅੱਛੀ ਤਰ੍ਹਾਂ ਕਲੀਨ ਹੋ ਗਿਆ, ਬਿਲਕੁਲ ਨਵਾਂ ਨਿਕਲਿਆ। ਨਵਾਂ ਹੀ ਐਗਜ਼ੌਸਟ ਫੈਨ ਲਗਾਇਆ ਸੀ ਅਸੀਂ, ਕਿਹੜਾ ਯੂਜ਼ ਕੀਤਾ ਕਦੇ, ਬਸ ਉਹ ਹਵਾ ਆ ਗਈ, ਮਿੱਟੀ ਆ ਗਈ, ਹਨੇਰੀ ਆ ਗਈ, ਮੀਂਹ ਵਾਲਾ ਪਾਣੀ ਲੱਗ ਗਿਆ, ਇਹਦੇ ਨਾਲ ਹੀ ਗੰਦਾ ਹੋ ਗਿਆ ਸੀਗਾ। ਤੇ ਬਿਲਕੁਲ ਨਵਾਂ ਨਵਾਂ ਨਿਕਲਿਆ, ਇੰਨਾ ਗੰਦਾ ਲੱਗ ਰਿਹਾ ਸੀ ਤਾਂ ਇਹ ਲੱਗਦਾ ਸੀ ਪਤਾ ਨਹੀਂ ਕਿੰਨੇ ਸਾਲ ਪੁਰਾਣਾ। ਤੇ ਗੀਜ਼ਰ ਵੀ ਫਿਰ ਮੈਂ ਸਾਫ਼ ਕਰਵਾ ਲਿਆ। ਮੈਂ ਕਿਹਾ ਹੁਣ ਤਾਂ ਘੋੜੀ ਉੱਪਰ ਆਈ ਹੈ, ਫਿਰ ਘੋੜੀ ਬਿਨਾਂ ਕੰਮ ਨਹੀਂ ਹੁੰਦੀ। ਗੀਜ਼ਰ ਲਗਾਇਆ ਸੀ ਉੱਪਰ ਵਾਲੇ ਵਾਸ਼ਰੂਮ ਵਿੱਚ, ਪਰ ਪਾਣੀ ਸਾਨੂੰ ਤਿੰਨ ਵਾਸ਼ਰੂਮਸ ਚ ਆਉਂਦਾ ਹੈ ਗੀਜ਼ਰ ਦਾ, ਉੱਪਰ ਵਾਲੇ ਵਿੱਚ, ਨੀਚੇ ਸਾਡੇ ਵਾਲੇ ਵਾਸ਼ਰੂਮ ਵਿੱਚ ਤੇ ਜਿੱਥੇ ਵਾਸ਼ਿੰਗ ਮਸ਼ੀਨਸ ਪਈਆਂ ਨੇ ਵਾਸ਼ਿੰਗ ਏਰੀਆ, ਤਿੰਨ ਜਗ੍ਹਾ ਪਾਣੀ ਆ ਜਾਂਦਾ। ਉੱਪਰ ਗੀਜ਼ਰ ਲਗਾਇਆ ਤਾਂ ਇਹ ਫਾਇਦਾ। ਤੇ ਰਹਿ ਗਈ ਸੀ ਬੈੱਡ ਇਕੱਲੇ, ਬੈੱਡ ਉੱਪਰ ਵੀ ਮੈਂ ਕਿਹਾ ਗਿੱਲਾ ਕੱਪੜਾ ਮਾਰ ਕੇ ਇਹਨੂੰ ਵੀ ਅੱਛੀ ਤਰ੍ਹਾਂ ਸਾਫ਼ ਕਰ ਦਈਏ, ਡਸਟ ਜਿਹੜੀ ਹੈਗੀ ਹੈ ਉਹ ਵੀ ਨਿਕਲ ਜੂਗੀ। ਤੇ ਉਹਤੇ ਵੀ ਗਿੱਲਾ ਕੱਪੜਾ ਵੱਜ ਗਿਆ। ਤੇ ਉਸ ਤੋਂ ਬਾਅਦ ਗੱਦੇ ਵਗੈਰਾ ਫਿਰ ਮੈਂ ਦੇਖ ਲੂੰਗੀ, ਬਾਅਦ ਵਿੱਚ ਟਿਕਾ ਦੂੰਗੀ ਜਾਂ ਸਵੇਰੇ ਟਿਕ ਜਾਣਗੇ, ਉਹ ਕੰਮ ਮੈਂ ਆਪਣੇ ਆਪ ਕਰ ਲੂੰਗੀ। ਬਸ ਜਿੰਨਾ ਕੁ ਮੈਨੂੰ ਲੱਗਦਾ ਸੀ ਮੈਨੂੰ ਹੈਲਪ ਦੀ ਲੋੜ ਹੈਗੀ ਹੈ ਜਿਹੜੇ ਕੰਮ ਵਿੱਚ, ਉਹ ਕੰਮ 'ਚ ਮੈਂ ਹੈਲਪ ਲੈ ਲਈ। ਉਹ ਬਾਕੀ ਉੱਪਰ ਘੋੜੀ ਲਿਆਂਦੀ ਸੀ ਅੱਜ, ਉਹ ਬਾਥਰੂਮ 'ਚ ਐਗਜ਼ੌਸਟ ਤੇ ਗੀਜ਼ਰ ਸਾਫ਼ ਹੋ ਗਏ, ਨਾਲੇ ਘੋੜੀ ਨਾਲ ਚਲੋ ਕੰਧਾਂ ਵਗੈਰਾ ਸਾਫ਼ ਹੋ ਗਈਆਂ, ਉਹ ਕੰਮ ਖਤਮ ਹੋ ਗਿਆ। ਮੇਨ ਤਾਂ ਕਈ ਵਾਰ ਤਾਂ ਆਪਾਂ ਨੂੰ ਘੋੜੀ ਚੱਕਣ ਦੀ ਵੀ ਘੋਲ ਹੋ ਜਾਂਦੀ, ਖਾਸ ਕਰ ਉੱਪਰ ਜਦੋਂ ਚੀਜ਼ ਲੈ ਕੇ ਜਾਣੀ ਹੋਵੇ ਜਾਂ ਨੀਚੇ ਉਤਾਰਨੀ ਹੋਵੇ, ਫਿਰ ਬੜਾ ਔਖਾ ਔਖਾ ਵੀ ਹੋ ਜਾਂਦਾ, ਘੋਲ ਵੀ ਹੋ ਜਾਂਦੀ ਹੈ।
ਤੇ ਇਸ ਤਰ੍ਹਾਂ ਦੀ ਕੁਛ ਆ ਸਾਫ਼ ਸਫਾਈ ਸੀ ਜੋ ਸਾਰੇ ਘਰਾਂ ਵਿੱਚ ਹੀ ਚੱਲ ਰਹੀਆਂ ਨੇ ਸਫਾਈ, ਆਲਮੋਸਟ ਸਭ ਦੀ ਸੇਮ ਕਹਾਣੀ ਆ।
ਟਾਈਮ ਹੋ ਰਿਹਾ ਹੁਣ ਸਾਢੇ ਚਾਰ ਦਾ, ਚਾਰ ਪੈਂਤੀ ਹੋ ਗਏ ਤੇ ਹੈਲਪਰ ਚਲੀ ਗਈ, ਘੰਟਾ ਲਗਾ ਗਈ ਪੂਰਾ। ਸਾਢੇ ਤਿੰਨ ਆਈ ਸੀ, ਸਾਢੇ ਚਾਰ ਹੁਣ ਗਈ ਹੈ, ਪਰ ਘੰਟੇ ਵਿੱਚ ਇੰਨੇ ਸਾਰੇ ਕੰਮ ਹੋ ਗਏ। ਮੈਨੂੰ ਐਂ ਲੱਗਦਾ ਵੀ ਜਿੰਨਾ ਮੈਂ ਸੋਚਿਆ ਸੀ ਵੀ ਹੋ ਗਿਆ, ਆਲਮੋਸਟ ਸਾਰਾ ਕਵਰ ਕਰਤਾ। ਬਾਕੀ ਰੂਮ ਦੀ ਡਸਟਿੰਗ, ਜਿਵੇਂ ਸਾਈਡ ਟੇਬਲ ਹੋ ਗਈ ਡਸਟਿੰਗ, ਉਹ ਉਹਨੂੰ ਮੈਂ ਕਿਹਾ ਨਾ ਕਰ, ਇਹ ਮੈਂ ਸਵੇਰੇ ਆਪ ਹੀ ਕਰੂੰਗੀ, ਵੀ ਇਹਨਾਂ 'ਤੇ ਟਾਈਮ ਨਾ ਵੇਸਟ ਕਰ, ਇਹ ਮੈਂ ਆਪਣੇ ਆਪ ਕਰ ਲੂੰਗੀ। ਮੈਂ ਉਹ ਤੋਂ ਉਹ ਕੰਮ ਕਰਵਾਉਣ ਦੀ ਕੋਸ਼ਿਸ਼ ਕਰੀ ਹੈ ਜਿਹੜਾ ਮੈਨੂੰ ਇਕੱਲੀ ਨੂੰ ਕਰਨਾ ਔਖਾ ਲੱਗਦਾ ਸੀਗਾ, ਹੈ ਨਾ। ਬਾਕੀ ਤਾਂ ਇਹ ਕੁਛ ਤਾਂ ਮੈਂ ਕਰ ਲੂੰ। ਕਰਟਨਸ ਲਗਾਉਣ ਵਾਲੇ ਪਏ ਨੇ, ਉਹ ਮੈਂ ਹੌਲੀ ਹੌਲੀ ਜਿਵੇਂ ਮੇਰਾ ਟਾਈਮ ਲੱਗਿਆ ਕਰੂ ਮੈਂ ਆਪ ਹੀ ਲਗਾ ਲੂੰ, ਜਾਂ ਸਵੇਰੇ ਮੈਂ ਨਿੰਮੇ ਹੋਰਾਂ ਨੂੰ ਕਹਿ ਦੂੰਗੀ, ਉਹਨਾਂ ਦੀ ਹੈਲਪ ਲੈ ਲੂੰਗੀ ਵੀ ਕਰਟਨਸ ਲਗਾ ਦਿਓ, ਜਾਂ ਦਵਿੰਦਰ ਨੂੰ ਕਹਿ ਦੂੰਗੀ, ਥੋੜ੍ਹੀ ਜਿਹੀ ਹੈਲਪ ਨਾਲ ਕਰਟਨਸ ਲੱਗ ਜਾਣਗੇ। ਅਤੇ ਕੱਲ੍ਹ ਨੂੰ ਕਹਿੰਦੀ ਸੀ ਸ਼ਾਮ ਨੂੰ ਕੀ ਕਰਵਾਏਂਗੀ? ਮੈਂ ਕਿਹਾ ਕੱਲ੍ਹ ਨੂੰ ਸ਼ਾਮ ਨੂੰ ਆਪਾਂ ਇਹ ਕਰਾਂਗੇ, ਉੱਪਰਲੀ ਲੋਬੀ ਦੇ ਵਿੰਡੋਜ਼ ਕਰ ਲਾਂਗੇ, ਫਿਰ ਉੱਪਰਲੇ ਕਰਟਨਸ ਲਗਾਉਂਦੇ ਹੋ ਜਾਣਗੇ, ਹੈ ਨਾ। ਉੱਪਰ ਵਿੰਡੋ ਦੇ ਕਰਟਨਸ ਧੋਤੇ ਪਏ ਨੇ, ਜਦੋਂ ਵਿੰਡੋਜ਼ ਕਲੀਨ ਹੋ ਗਏ ਫਿਰ ਕਰਟਨਸ ਲਗਾ ਦਾਂਗੇ ਤੇ ਉੱਪਰਲੀ ਸਫਾਈ ਬਿਲਕੁਲ ਡਨ ਹੋ ਜੂਗੀ। ਬਸ ਇਕੱਲਾ ਵਾਸ਼ਰੂਮ ਮੇਰਾ ਧੋਣਾ ਰਹਿ ਜੂਗਾ ਪਾਣੀ ਨਾਲ, ਸੁੱਕੀ ਡਸਟਿੰਗ ਤਾਂ ਅੱਜ ਹੋਊਗੀ। ਅਤੇ ਬਸ ਐਂ ਕਰਦੇ ਕਰਾਉਂਦੇ ਇੱਕ ਦੋ ਦਿਨਾਂ 'ਚ ਸਫਾਈ ਸਾਰੇ ਘਰ ਦੀ ਹੋ ਜੂਗੀ। ਹੁਣ ਇੱਕ ਦਿਨ ਮੈਂ ਉਹ ਤੋਂ ਸੋਚਿਆ ਹੋਇਆ ਮੰਮੀ ਵਾਲਾ ਰੂਮ ਅਤੇ ਨਾਲ ਪਿੱਛੇ ਜਿਹੜਾ ਸਟੋਰ ਰੂਮ ਆ ਇਕੱਠਾ, ਉਹ ਦੋਨਾਂ ਦੀ ਸਫਾਈ, ਲੌਬੀ, ਡਰਾਇੰਗ ਰੂਮ। ਆਪਣਾ ਰੂਮ ਮੈਂ ਆਪ ਕਰ ਲੂੰਗੀ, ਮੈਨੂੰ ਕੋਈ ਉਹ ਨਹੀਂਗਾ। ਅਤੇ ਡਾਈਨਿੰਗ ਹਾਲ ਦੇ ਉੱਪਰ ਕਰੋਕਰੀ ਵਾਲੀ ਕਬੜ ਦੇ ਉੱਪਰੋਂ ਸਾਫ਼ ਕਰਵਾਉਂਗੀ, ਪਰ ਇਹ ਕਰਦੇ ਨਹੀਂ ਹੁੰਦੇ, ਡਰਦੇ, ਕਹਿੰਦੇ ਮੈਨੂੰ ਕਰੰਟ ਲੱਗੂਗਾ, ਤਾਰਾਂ ਜਾਂਦੀਆਂ ਨੇ ਉਹ ਤਾਂ। ਵੈਸੇ ਕਬੜ ਨੇ, ਉਹ ਵੀ ਮੈਂ ਆਪੇ ਕਰ ਲੂੰ, ਐਡੀ ਗੱਲ ਨਹੀਂ। ਬਸ ਚੱਲ ਜਿੱਥੇ ਲੋੜ ਪਈ ਹੈਲਪ ਲੈ ਲਾਂਗੇ, ਇੰਨਾ ਕੁ ਬਸ। ਉਹ ਗਰਮੋ ਗਰਮੀ ਹੋ ਗਈ, ਪਾਣੀ ਪੀਂਦੇ ਹਾਂ। ਪਾਣੀ ਪੀ ਕੇ ਦਸ ਪੰਦਰਾਂ ਮਿੰਟ ਰੈਸਟ ਕਰਕੇ, ਮੈਂ ਏ ਸੀ ਲਗਾਇਆ, ਦਸ ਪੰਦਰਾਂ ਮਿੰਟ ਰੈਸਟ ਕਰਕੇ ਫਿਰ ਮੈਂ ਜਾਂਦੀ ਹਾਂ ਕਿਚਨ ਵਿੱਚ ਬਣਾਉਣੇ ਸਬਜ਼ੀ। ਉਸ ਤੋਂ ਬਾਅਦ ਸਬਜ਼ੀ ਸੁਬਜ਼ੀ ਬਣਾ ਕੇ ਆਟਾ ਗੁੰਨ ਕੇ ਫਿਰ ਬਾਹਰ ਕਰਦੇ ਹਾਂ ਆਪਣੀ ਵਾਕ, ਥੋੜ੍ਹਾ ਜਿਹਾ ਮਾਇੰਡ ਫਰੈਸ਼ ਕਰਦੇ ਹਾਂ। ਅੰਦਰ ਬੈਠੇ ਬੈਠੇ ਵੀ ਸਾਰਾ ਦਿਨ ਬਸ ਉਹੀ ਕੁਛ ਹੈ ਨਾ, ਸੌਂ ਜੋ, ਖਾ ਲਓ, ਪੀ ਲਓ, ਫੋਨ ਦੇਖ ਲਓ, ਸੌਂ ਜੋ ਜੀ, ਥੋੜ੍ਹਾ ਰੈਸਟ ਕਰ ਲਓ, ਕੋਈ ਨਿੱਕਾ ਮੋਟਾ ਕੰਮ ਕਰ ਲਓ, ਬਸ ਐਂ ਕਰਦੇ ਕਰਾਉਂਦੇ ਅੰਦਰ ਸਾਰਾ ਦਿਨ ਘੁਟਨ ਮਹਿਸੂਸ ਹੁੰਦੀ ਹੈ, ਹੈ ਨਾ। ਸ਼ਾਮ ਨੂੰ ਆ ਕੇ ਮੈਨੂੰ ਤਾਂ ਐਂ ਲੱਗੂ, ਮੈਨੂੰ ਬਹੁਤ ਘੁਟਨ ਮਹਿਸੂਸ ਹੁੰਦੀ ਹੈ ਅੰਦਰ ਵੀ ਜਾਂ ਤਾਂ ਮੈਂ ਨਿਕਲਾਂ ਬਾਹਰ ਜਾਂ ਮੈਂ ਕਿਸੇ ਨਾਲ ਗੱਲ ਕਰਾਂ। ਸ਼ਾਮ ਨੂੰ ਤਾਂ ਦਿਮਾਗ ਫਟਣ ਵਾਲਾ ਹੋ ਜਾਂਦਾ ਬਿਲਕੁਲ। ਜਾਂ ਤਾਂ ਸੈਰ ਕਰਕੇ ਮਾਇੰਡ ਫਰੈਸ਼ ਹੋਊਗਾ ਜਾਂ ਤੁਹਾਡੇ ਨਾਲ ਕੋਈ ਗੱਲ ਕਰਨ ਵਾਲਾ ਹੋਵੇ ਜਿਹਨਾਂ ਤੁਸੀਂ ਗੱਲ ਕਰ ਸਕੋ, ਗੱਲਾਂ ਕਰ ਸਕੋ, ਤੁਸੀਂ ਆਪਦੇ ਦੁੱਖ ਸੁੱਖ ਵੀ ਕਰ ਸਕੋ ਥੋੜ੍ਹੇ ਬਹੁਤੇ, ਅਤੇ ਫਿਰ ਮਾਇੰਡ ਫਰੈਸ਼ ਹੁੰਦਾ ਗਾ। ਨਹੀਂ ਤਾਂ ਐਂ ਲੱਗੂ ਸ਼ਾਮ ਨੂੰ ਦਿਮਾਗ ਦਾ ਪਟਾਕਾ ਪਊਗਾ। ਚਲੋ ਜੀ, ਪਾਣੀ ਪੀ ਕੇ ਫਿਰ ਜਾਂਦੇ ਕਿਚਨ ਵਿੱਚ।
ਤੇ ਹੁਣ ਮੈਂ ਲੱਗ ਗਈ ਸੀ ਸਬਜ਼ੀ ਬਣਾਉਣ, ਆਲੂ ਚੌਲੇ ਤੇ ਕਰੇਲੇ। ਇੱਕ ਸਾਈਡ ਮੈਂ ਆਲੂ ਚੌਲਿਆਂ ਦੀ ਸਬਜ਼ੀ ਨੂੰ ਤੜਕਾ ਲਗਾ ਰਹੀ ਸੀ, ਇੱਕ ਸਾਈਡ ਮੈਂ ਕਰੇਲੇ ਪਿਆਜ਼ ਭੁੰਨ ਰਹੀ ਸੀ। ਚਲੋ ਨਾਲ ਨਾਲ ਦੋਨੇ ਸਬਜ਼ੀਆਂ ਬਣ ਜਾਣਗੀਆਂ, ਇੱਕ ਲਈ ਵੀ ਆਪਾਂ ਖੜਨਾ ਤੇ ਦੋ ਵੀ ਸਾਈਡ ਬਾਈ ਸਾਈਡ ਦੋਨੇ ਬਣੀ ਜਾਣਗੀਆਂ। ਸਬਜ਼ੀ ਬਣਾ ਦੂੰ, ਆਟਾ ਗੁੰਨ ਦੂੰ, ਉਸ ਤੋਂ ਬਾਅਦ ਮੈਂ ਕਰਨ ਜਾਊਂਗੀ ਆਪਣੀ ਵਾਕ, ਵਾਕ ਕਰਕੇ ਆਊਂਗੀ। ਤੇ ਇਸ ਤਰ੍ਹਾਂ ਹੀ ਕੁਛ ਅੱਜ ਕੱਲ੍ਹ ਦਾ ਰੂਟੀਨ ਹੈ ਵੀ ਹਰ ਘਰ ਦੀ ਸੇਮ ਕਹਾਣੀ ਹੈ, ਹਰ ਘਰ ਦਾ ਸੇਮ ਰੂਟੀਨ ਹੈ। ਸਫਾਈਆਂ ਦਾ ਜ਼ੋਰ ਆ ਦੀਵਾਲੀ ਕਰਕੇ। ਕਿਸੇ ਨੇ ਸਟਾਰਟ ਕੀਤੀ ਹੋਊ, ਕਿਸੇ ਨੇ ਅੱਧੀ ਕੁ ਸਫਾਈ ਕਰ ਲਈ ਹੋਊ, ਕਿਸੇ ਨੇ ਜ਼ਿਆਦਾ ਕਾਹਲੀ, ਭੈਣ ਨੇ ਜਿਹੜੀ ਜ਼ਿਆਦਾ ਕਾਹਲੀ ਹੁੰਦੀ ਉਹਨੇ ਖਤਮ ਵੀ ਕਰਤੀਆਂ ਹੋਣਗੀਆਂ ਸਫਾਈਆਂ। ਤੁਸੀਂ ਵੀ ਦੱਸਿਓ ਵੀ ਤੁਸੀਂ ਸਫਾਈਆਂ ਕਰਦੇ ਕਰਦੇ ਕਿੱਥੇ ਤੱਕ ਪਹੁੰਚੇ ਹੋ।
ਤੇ ਇਸ ਤਰ੍ਹਾਂ ਕੁਛ ਚੱਲਦੇ ਰਹਿੰਦੇ। ਵੈਸੇ ਸਫਾਈਆਂ ਤਾਂ ਸਾਰਾ ਸਾਲ ਹੀ ਚੱਲਦੇ ਨੇ, ਪਰ ਦੀਵਾਲੀ ਵੇਲੇ ਆਪਾਂ ਥੋੜ੍ਹੇ ਜ਼ਿਆਦਾ ਐਕਟਿਵ ਹੋ ਜਾਂਦੇ ਹੈਗੇ ਵੀ ਹਾਂ ਸਫਾਈ ਕਰਨੀ ਹੈ, ਦੀਵਾਲੀ ਹੈ, ਦੀਵਾਲੀ ਹੈ ਨਾ। ਕੁਛ ਆਪਾਂ ਨੂੰ ਆਂਢ ਗੁਆਂਢ ਦੀ ਰੀਸ ਵੀ ਹੋ ਜਾਂਦੀ ਵੀ ਉਹਨੇ ਕਰ ਲਈ, ਮੈਂ ਵੀ ਕਰ ਲਾਂ, ਹਨਾ। ਉਹਨੇ ਸ਼ੁਰੂ ਕਰ ਲਈ, ਮੈਂ ਤਾਂ ਹਜੇ ਕਰੀ ਨਹੀਂ, ਮੈਂ ਤਾਂ ਪਿੱਛੇ ਰਹਿ ਗਈ, ਮੈਂ ਵੀ ਕਰ ਲਾਂ। ਪਰ ਸਫਾਈਆਂ ਦੇ ਨਾਲ ਨਾਲ ਜੋ ਰੈਸਟ ਵੀ ਲਵੋ, ਡਾਈਟ ਵੀ ਆਪਣੀ ਪੂਰੀ ਵਧੀਆ ਲਓ, ਡਾਈਟ ਦਾ ਵੀ ਧਿਆਨ ਰੱਖੋ ਤੇ ਆਪਣੀ ਸਿਹਤ ਦਾ ਵੀ ਧਿਆਨ ਰੱਖੋ, ਰੈਸਟ ਵੀ ਲਓ, ਨਾਲ ਨਾਲ ਕੰਮ ਵੀ ਕਰੋ। ਸਫਾਈਆਂ ਚੱਲਦੀਆਂ ਰਹਿਣਗੀਆਂ, ਸਾਰਾ ਸਾਲ ਨਹੀਂ ਖਤਮ ਹੁੰਦੀਆਂ। ਸੋ ਇੱਧਰ ਬਣ ਚੁੱਕੀਆਂ ਸੀਗੀਆਂ ਮੇਰੀਆਂ ਸਬਜ਼ੀਆਂ। ਸਬਜ਼ੀਆਂ ਬਣਾਉਂਦੇ ਬਣਾਉਂਦੇ ਨਾਲ ਨਾਲ ਮੈਂ ਭਾਂਡੇ ਵਗੈਰਾ ਜੋ ਹੋਏ ਸੀਗੇ ਉਹ ਵੀ ਸਾਫ਼ ਕਰ ਦਿੰਦੀ ਹੁੰਦੀ ਹਾਂ। ਇੱਕ ਵਾਰ ਤੜਕਾ ਵਗੈਰਾ ਲਗਾ ਕੇ ਜੋ ਸਬਜ਼ੀ ਮੈਂ ਢੱਕ ਦਿੰਦੀ ਹਾਂ ਤੇ ਉਸ ਤੋਂ ਬਾਅਦ ਫਿਰ ਭਾਂਡਿਆਂ ਦੀ ਸਾਰੀ ਚੱਕ ਧਰ ਹੋ ਜਾਂਦੀ ਹੈ, ਸ਼ੈਲਫ ਖਾਲੀ ਕਰ ਦਿੰਦੀ, ਜੋ ਮੈਨੂੰ ਲੱਗਦਾ ਵੀ ਐਕਸਟਰਾ ਭਾਂਡਾ ਉਹ ਮੈਂ ਸਾਈਡ ਤੇ ਚੱਕ ਕੇ ਨਾਲ ਦੀ ਨਾਲ ਰੱਖ ਦਿੰਦੀ, ਸ਼ੈਲਫ ਖਾਲੀ ਕਰ ਦੇਣਾ ਨਹੀਂ, ਕਲੀਨ ਕਰ ਦਿੰਦੀ, ਕੱਪੜਾ ਮਾਰ ਦਿੰਦੀ। ਇਸ ਤਰ੍ਹਾਂ ਦਾ ਕੁਛ ਮੇਰਾ ਕੁਕਿੰਗ ਦੇ ਟਾਈਮ ਰੂਟੀਨ ਹੁੰਦਾ। ਤੇ ਇੱਧਰ ਬਣ ਚੁੱਕੇ ਨੇ ਕਰੇਲੇ। ਵਿੱਚ ਪਿਆਜ਼ ਪਾ ਕੇ ਕਰੇਲੇ ਭੁੰਨ ਲਓ, ਲੂਣ ਮਿਰਚ ਪਾ ਦਿਓ, ਖਾਣ 'ਚ ਬਹੁਤ ਟੇਸਟੀ ਲੱਗਦੇ ਨੇ ਸੁੱਕੇ ਸੁੱਕੇ ਜਿਹੇ। ਤੇ ਇੱਕ ਸਾਈਡ ਤੇ ਬਣ ਚੁੱਕਿਆ ਆਲੂ ਚੌਲਿਆਂ ਦੀ ਸਬਜ਼ੀ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਮਿਲਾਂਗੇ ਹੋਰ ਵੀਡੀਓ ਲੈ ਕੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।